ਜਦੋਂ ਕੀ ਮੈਟਰ ਜਿਹੜਾ ਡੈਡ ਬੋਡੀ ਮਿਲੀ?
ਇਹ ਸਰ ਅੱਜ ਸਵੇਰੇ ਚਾਰ ਕੁ ਵਜੇ ਦੇ ਕਰੀਬ ਸਾਡੀ ਇੱਥੋਂ ਖੰਨੇ ਦੀ ਮੇਰੀ ਜੈਲ ਪੋਸਟ ਆ ਜੀਆਰਪੀ ਚਾਵਾ, ਚਾਵੇ ਨੂੰ ਸਰ ਔਨ ਡਿਊਟੀ ਐਸਐਮ ਨੇ ਮੀਮੋ ਦਿੱਤੀ ਸੀ ਵੀ ਕਿਸੇ ਗੱਡੀ ਦੇ ਵਿੱਚੋਂ, ਨਾਮਲੂਮ ਗੱਡੀ ਚੋਂ ਮਤਲਬ ਦੋ ਜਵਾਨ ਨੇ ਜਿਹੜੇ ਥੱਲੇ ਡਿੱਗ ਕੇ ਜਾਨ ਬਾਹਕ ਹੋ ਗਏ ਨੇ, ਮਤਲਬ ਮਰ ਗਏ ਨੇ ਮੌਕਾ ਤੇ। ਤੇ ਚਾਵੇ ਤੋਂ ਜੀ ਏਐਸਆਈ ਕੁਲਵੰਤ ਸਿੰਘ ਤੇ ਤੇਜਿੰਦਰ ਸਿੰਘ ਵਗੈਰਾ ਦੀ ਪਾਰਟੀ ਉੱਤੇ ਮੌਕੇ ਤੇ ਪਹੁੰਚੀ ਜੀ। ਮੇਰੇ ਐਸਐਚਓ ਸਾਹਿਬ ਵੀ ਆ ਗਏ ਸੀਗੇ, ਮੈਂ ਵੀ ਮੌਕੇ ਤੇ ਮੌਜੂਦ ਸੀਗਾ ਜੀ। ਤੇ ਉੱਥੋਂ ਅਸੀਂ ਦੇਖਿਆ ਵੀ ਕਿਸੇ ਗੱਡੀ ਚੋਂ ਦੋ ਵਿਅਕਤੀ, ਇੱਕ ਤਾਂ ਡਿੱਗ ਕੇ ਲਾਈਨਾਂ ਦੇ ਵਿੱਚ ਪਿਆ ਸੀਗਾ, ਇੱਕ ਸਰ ਟਰੈਕ ਤੋਂ ਥੱਲੇ ਪਿਆ ਸੀਗਾ ਦੂਜਾ। ਚਲੋ ਅਸੀਂ ਉਹ ਕਰਮਵਾਰ ਉਹਨਾਂ ਦੀ ਫੋਟੋਗ੍ਰਾਫੀ ਵਗੈਰਾ ਮੌਕੇ ਦੀ ਕਰਕੇ ਉੱਥੋਂ ਚੱਕ ਕੇ ਸੇਫ ਜਗ੍ਹਾ ਤੇ ਕੀਤੇ, ਕਿਉਂਕਿ ਟਰੈਕ ਉੱਥੋਂ ਦੈੜੂ ਪਿੰਡ ਦੇ ਕੋਲੋਂ ਕਾਫੀ ਉੱਚਾ ਜੀ ਧਰਤੀ ਤੋਂ, ਧਰਾਤਲ ਤੋਂ। ਉੱਥੋਂ ਚੱਕ ਕੇ ਅਸੀਂ ਟਰੈਕ ਕਲੀਅਰ ਕਰਵਾ ਕੇ ਥੱਲੇ ਰੱਖੇ ਜੀ। ਮੁੱਢਲੀ ਕਾਰਵਾਈ ਕਰਨ ਉਪਰੰਤ ਅਸੀਂ ਲਾਸ਼ਾਂ ਦੋਨਾਂ ਦੀਆਂ ਜੀ ਮਤਲਬ ਸਿਵਲ ਹਸਪਤਾਲ ਖੰਨਾ ਮੋਰਚਰੀ ਰਖਾ ਦਿੱਤੀਆਂ ਨੇ ਬਹੱਤਰ ਘੰਟੇ ਲਈ, ਕਿਉਂਕਿ ਉਹਨਾਂ ਦੋਨਾਂ ਦੇ ਕੋਲ ਸਰ ਕੋਈ ਇੱਦਾਂ ਦਾ ਡਾਕੂਮੈਂਟਸ ਵਗੈਰਾ ਜਾਂ ਫੋਨ ਵਗੈਰਾ ਨਹੀਂ ਸੀਗਾ ਵੀ ਜਿਸ ਤੋਂ ਉਹਨਾਂ ਦੀ ਕੋਈ ਸ਼ਨਾਖਤ ਬਣਦੀ ਮੌਕੇ। ਦੋਨੇ ਸਰ ਮੇਲ ਨੇ ਜੀ, ਲੱਗਦੇ ਪ੍ਰਵਾਸੀ ਨੇ, ਤੇ ਇੱਕ ਦੀ ਉਮਰ ਸਰ ਅਸੀਂ ਲਿਖੀ ਆ ਕਰੀਬ ਤੀਹ ਪੈਂਤੀ ਸਾਲ ਤੇ ਇੱਕ ਛੋਟਾ ਤੋਂ ਉਹ ਅਠਾਈ ਤੀਹ ਸਾਲ ਦੇ ਦਰਮਿਆਨ।
ਇਹ ਅੱਗੇ ਫਾਰਵਰਡ ਕਾਰਵਾਈ ਹੁੰਦੀ ਰੇਲਵੇ ਪੁਲਿਸ ਦੀ ਕੀ ਹੁੰਦੀ ਹੈ ਅੱਗੇ ਵੀ?
ਇਹ ਸਰ ਮਤਲਬ ਕੁਦਰਤੀ ਮੌਤਾਂ ਨੇ ਸਰ। ਕੁਦਰਤੀ ਮੌਤਾਂ ਦੀ ਪਹਿਲਾਂ ਅਸੀਂ ਇੱਕ ਸੌ ਚੁਹੱਤਰ ਸੀਆਰਪੀਸੀ 'ਚ ਕਾਰਵਾਈ ਕਰਦੇ ਸੀਗੇ ਜੀ। ਹੁਣ ਇੱਕ ਸੱਤ ਤੋਂ ਮਤਲਬ ਸੈਕਸ਼ਨਾਂ ਚੇਂਜ ਹੋਈਆਂ ਨੇ, ਹੁਣ ਅਸੀਂ ਇੱਕ ਸੌ ਚੁਰਾਨਵੇਂ ਬੀਐਨਐਸਐਸ ਦੇ ਅਧੀਨ ਕਾਰਵਾਈ ਕਰਦੇ ਹਾਂ।
ਪਛਾਣ ਲਈ ਹੁਣ ਕਿੰਨੇ ਘੰਟੇ ਇੰਤਜ਼ਾਰ?
ਪਛਾਣ ਲਈ ਸਰ ਅਸੀਂ ਚੌਵੀ ਘੰਟੇ ਲਈ, ਸੌਰੀ ਬਹੱਤਰ ਘੰਟੇ ਲਈ ਲਾਸ਼ਾਂ ਜਿਹੜੀਆਂ ਦੋਨੇ ਮੋਰਚਰੀ ਸਿਵਲ ਹਸਪਤਾਲ ਖੰਨਾ ਰਖਵਾ ਦਿੱਤੀਆਂ ਨੇ। ਬਹੱਤਰ ਘੰਟੇ ਇੰਤਜ਼ਾਰ ਕਰਾਂਗੇ। ਬਹੱਤਰ ਘੰਟੇ ਸਰ ਜੇ ਸ਼ਨਾਖਤ ਹੋ ਜਾਂਦੀ ਹੈ, ਸ਼ਨਾਖਤੀ ਬਿਆਨ ਲਿਖ ਕੇ ਵਾਰਸਾਂ ਦੇ ਲਾਸ਼ਾਂ ਉਹਨਾਂ ਦੇ ਹਵਾਲੇ ਕਰ ਦਾਂਗੇ ਪੋਸਟਮਾਰਟਮ ਕਰਵਾ ਕੇ। ਨਹੀਂ ਬਹੱਤਰ ਘੰਟੇ ਬੀਤਣ ਤੋਂ ਬਾਅਦ ਅਗਰ ਸਰ ਸ਼ਨਾਖਤ ਨਹੀਂ ਹੁੰਦੀ ਤਾਂ ਮਿਊਨਿਸਪਲ ਕਮੇਟੀ ਦੁਆਰਾ ਲਵਾਰਸ ਲਾਸ਼ਾਂ ਦਾ ਉਹਨਾਂ ਦੇ ਸਮਾਜਿਕ ਰੀਤੀ ਰਿਵਾਜ਼ਾਂ ਮੁਤਾਬਕ ਸੰਸਕਾਰ ਕਰਵਾ।